ਬਾਗੇ ਮੈਂ ਦੇਖੀ, ਬਾਗੇ ਮੈਂ ਕੱਲਾ ਜੱਟ ਹਾਂ, ਹੋਰ ਕੌਣ ਹੈ?
ਜਿਹੜੇ ਬਾਕੀ ਤਿੰਨ ਬੈਠੇ ਆ।
ਐਵੇਂ ਤੁਰੇ ਫਿਰਦੇ ਆ ਤਾਂ ਉਹਨਾਂ ਦਾ ਕੀ ਤਾਲੁਕ ਹੈ? ਮੈਂ ਚੋਣ ਲੜਿਆ ਕਿ ਤਿੰਨ ਚੋਣਾਂ, ਤਿੰਨ ਵਾਰੀ ਐਮਐਲਏ ਬਣ ਗਿਆ, ਅੱਠ ਚੋਣਾਂ ਲੜ ਲਿਆ ਮੈਂ।
ਹੁਣ ਤੁਸੀਂ ਬਜ਼ੁਰਗ ਹੋ ਗਏ।
ਬਜ਼ੁਰਗ ਨਾ ਹੋ ਗਿਆ ਮੈਂ, ਮੈਂ ਤਾਂ ਕੱਲ੍ਹ ਦਾ ਛੋਹਰ ਹਾਂ, ਬਜ਼ੁਰਗੀ ਦਾ ਤੇ ਰੋਸ ਪ੍ਰਦਰਸ਼ਨ ਕੀਤਾ, ਪਤਾ ਲੱਗਿਆ ਤੈਨੂੰ? ਅੱਜ ਅਸੀਂ ਜਿਹੜਾ ਅਮਿਤ ਸ਼ਾਹ ਸੀਗਾ ਬੀਜੇਪੀ ਦਾ, ਉਹਨੇ ਟਿੱਪਣੀ ਕੀ, ਸੰਸਦ ਵਿੱਚ ਟਿੱਪਣੀ ਕੀਤੀ ਸੀ ਡਾਕਟਰ ਅੰਬੇਦਕਰ ਦੇ ਸੰਵਿਧਾਨ ਬਣਾਏ ਸੰਵਿਧਾਨ ਤੇ। ਉਹਨੂੰ ਇਹ ਗੱਲ ਪੁੱਛਣਾ ਚਾਹੁੰਦੇ ਅਸੀਂ, ਇਹ ਸੰਵਿਧਾਨ ਜਿਹੜਾ ਬਣਾਇਆ ਡਾਕਟਰ ਅੰਬੇਦਕਰ ਨੇ, ਉਹ ਗਰੀਬਾਂ ਦੀ ਖਾਤਰ ਬਣਿਆ, ਸਾਰੇ ਆਪਣੇ ਮਜ਼ਦੂਰਾਂ ਦੀ ਖਾਤਰ ਬਣਿਆ, ਸਭ ਦੀ ਖਾਤਰ ਬਣਿਆ ਉਹ। ਇਹ ਟਿੱਪਣੀ ਕਰ ਕਿਉਂ ਟਿੱਪਣੀ ਕੀਤੀ ਉਹਨੇ? ਅਸੀਂ ਮੰਗ ਕਰਦੇ ਹਾਂ ਕਾਂਗਰਸ ਪਾਰਟੀ ਵਾਲੇ ਸਾਰੇ ਵੀ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਸ਼੍ਰੀਮਤੀ ਸੋਨੀਆ ਗਾਂਧੀ ਨੇ, ਰਾਹੁਲ ਗਾਂਧੀ ਨੇ, ਸਾਡੇ ਪੰਜਾਬ ਦੇ ਪ੍ਰਧਾਨ ਨੇ, ਰਾਜੇ ਵੜਿੰਗ ਨੇ ਸਾਡੀ ਡਿਊਟੀ ਲਾਈ ਹੈ ਕਿ ਸਾਰੇ ਹਲਕਿਆਂ ਦੇ ਵਿੱਚ ਜਿੰਨੇ ਜ਼ਿੰਮੇਵਾਰ ਬੰਦੇ ਹਲਕਾ ਇੰਚਾਰਜ ਹੈ, ਉਹ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਉਹਨਾਂ ਦੇ ਖਿਲਾਫ ਮੁਜ਼ਾਹਰੇ ਕਰਨ, ਰੋਸ ਮਾਰਚ ਕੱਢਣ, ਤਾਂ ਕਿ ਉਹ ਤੋਂ ਅਸਤੀਫਾ ਮੰਗੀਏ ਅਸੀਂ ਆਪਾਂ, ਅਸਤੀਫਾ ਮੰਗੋ ਵੀ ਉਹ ਅਸਤੀਫਾ ਦੇਵੇ, ਜਿਹੜਾ ਸੰਵਿਧਾਨ ਦੇ ਉਲਟ ਬੋਲੇ। ਹਾਈ ਕਮਾਂਡ ਦਾ ਹੁਕਮ ਸੀ ਸਾਨੂੰ, ਨਿਰਦੇਸ਼ ਸੀ ਕਿ ਤੁਸੀਂ ਦਰਸ਼ਨ ਸਿੰਘ ਬਰਾੜ, ਤੁਸੀਂ ਅੱਜ ਤਰੀਕ ਹੈਗੀ ਹੈ, ਅੱਜ ਦੀ ਤਰੀਕ ਤੇ ਵੀ ਤੁਸੀਂ ਉਹਦੇ ਰੋਸ ਮਾਰਚ ਕੱਢਣਾ ਹੈ। ਠੀਕ ਹੈ? ਮੈਨੂੰ ਕੱਲ੍ਹ ਨੂੰ ਹੁਕਮ ਕੀਤਾ ਉਹਨਾਂ ਨੇ ਬਾਘੇ ਪੁਰਾਣੇ ਹਲਕੇ 'ਚ। ਕੱਲੇ ਕੱਲੇ ਬੰਦੇ ਨੂੰ ਕੀਤਾ, ਜਿਹੜੇ ਇੰਚਾਰਜ ਲਾਏ ਉਹਨਾਂ ਨੂੰ ਹੁਕਮ ਕੀਤਾ ਹੈ ਕਿ ਤੁਸੀਂ ਭਾਈ ਇਹ ਰੋਸ ਮਾਰਚ ਕੱਢੋ। ਹੁਣ ਤੂੰ ਦੇਖ ਲਿਆ ਆਪ, ਰੋਸ ਮਾਰਚ ਪਹਿਲਾਂ ਕੱਢਿਆ ਆਪਾਂ। ਠੀਕ ਆ ਨੀ ਗੱਲ? ਬਹੁਤ ਦਿਨਾਂ ਬਾਅਦ ਮੈਂ ਬਿਮਾਰ ਹੋ ਗਿਆ ਸੀ, ਫਿਰ ਮੈਦਾਨ 'ਚ ਆ ਗਿਆ ਆਪਾਂ। ਹੁਣ ਕੱਢਾਂਗੇ।
ਬਰਾੜ ਸਾਹਿਬ, ਜਿਹੜਾ ਇਕੱਠ ਅੱਜ ਕੀ ਲੱਗਦਾ, ਇਕੱਠ ਸ਼ਕਤੀ ਪ੍ਰਦਰਸ਼ਨ ਵੀ ਹੋਇਆ ਦਰਸ਼ਨ ਸਿੰਘ ਬਰਾੜ ਦਾ, ਉਵੇਂ ਜਿਵੇਂ ਲੋਕ ਬੈਠੇ ਸੀ ਉਵੇਂ ਹੀ ਬਾਹਰ ਨਿਕਲ ਆਏ। ਪਹਿਲਾਂ ਭੁਲੇਖਾ ਪਾ ਲਿਆ ਵੀ ਦਰਸ਼ਨ ਸਿੰਘ ਬਰਾੜ ਨੂੰ ਲੋਕ ਛੱਡ ਗਏ, ਕਿਵੇਂ ਲੱਗਿਆ ਤੁਹਾਨੂੰ?
ਹਾਂ, ਅੱਜ ਮੈਂ ਇੰਨਾ ਖੁਸ਼ ਹਾਂ, ਅੱਜ ਮੈਂ ਬਾਬੇ ਦੀ ਕਿਰਪਾ ਨਾਲ ਬਹੁਤ ਖੁਸ਼ ਹਾਂ। ਅੱਜ ਮੇਰੇ ਪੁਰਾਣੇ ਬੰਦੇ ਸਾਰੇ ਜਿੰਨੇ ਘਰੇ ਬੈਠੇ ਸੀ, ਸਾਰੇ ਆ ਗਏ ਅੱਜ ਦੀ ਘਰ। ਹੁਣ ਮੈਂ ਦਫ਼ਤਰ ਖੋਲ੍ਹ ਲਿਆ, ਉੱਥੇ ਦਫ਼ਤਰ ਦਾ ਉਦਘਾਟਨ ਕਰਨਾ ਹੈ ਥੋੜ੍ਹੇ ਦਿਨ, 10-15 ਦਿਨਾਂ ਤਾਈਂ। ਉਹ ਰੰਗ ਰੁੰਗ ਕਰਾ ਕੇ ਉਹਨਾਂ ਦਾ ਉਦਘਾਟਨ ਕਰਾਂਗੇ। ਉਦੋਂ ਸਾਰੇ ਹਲਕਾ ਫੇਰ ਸੱਦੂੰਗਾ, ਸਾਰਿਆਂ ਨੂੰ ਚਾਹ ਪਾਣੀ ਪਿਆਵਾਂਗੇ, ਲੱਡੂ ਖਵਾਵਾਂਗੇ, ਦਫ਼ਤਰ ਚਾਲੂ ਕਰਾਂਗਾ, ਉੱਥੇ ਬੈਠਿਆ ਕਰੂੰਗਾ ਮੈਂ, 24 ਘੰਟੇ ਹਾਜ਼ਰ ਰਹੂੰਗਾ। ਜਦੋਂ ਵੀ ਕੋਈ ਬੰਦਾ ਜਿਹਨੂੰ ਤਕਲੀਫ ਮਾੜੀ ਮੋਟੀ ਹੋਊਗੀ, ਦੱਸੂ ਆ ਕੇ ਮੈਨੂੰ, ਮੈਂ ਹੱਲ ਕਰਕੇ ਦਿਆ ਕਰਾਂ। ਮੈਂ ਕਹਿੰਦਾ ਤਕੜੇ ਹੋ ਕੇ ਲੱਗੋ, ਤੁਹਾਡੇ ਨਾਲ ਦੂਜੀਆਂ ਪਾਰਟੀਆਂ ਦੇ ਆਉਣ ਨੂੰ ਤਿਆਰ ਹੈ। ਉਹ ਬੰਦਾ ਰਲਾਇਓ ਨਾ ਜਿਹੜਾ ਬੰਦਾ ਤੁਹਾਡੇ ਹੱਕ ਵਿੱਚ ਬੋਲ ਸਕਦਾ ਹੋਵੇ। ਜਿਹੜਾ ਬੰਦਾ ਮੈਂ ਆਪਾਂ ਨੂੰ ਲੁੱਟਣ ਵਾਸਤੇ ਆਉਣਾ, ਉਹ ਨਾ ਲਾਇਓ ਬੇਸ਼ੱਕ ਬਸ। ਵਧੀਆ ਵਧੀਆ ਬੰਦੇ ਆਪਾਂ ਰਲਾਉਣੇ ਆਪਣੀ ਪਾਰਟੀ 'ਚ, ਕਾਂਗਰਸ ਪਾਰਟੀ ਦੀ। ਸ਼੍ਰੀਮਤੀ ਸੋਨੀਆ ਗਾਂਧੀ ਨੇ, ਸ਼੍ਰੀ ਰਾਹੁਲ ਗਾਂਧੀ ਨੇ ਹਿੰਦੁਸਤਾਨ ਦਾ ਉਹਨਾਂ ਨੇ ਪ੍ਰਧਾਨ ਮੰਤਰੀ ਬਣਾਉਣਾ ਹੈ, ਜਿਹਨੂੰ ਮਰਜ਼ੀ ਬਣਾਉਣ, ਭਾਵੇਂ ਆਪ ਬਣ ਜਾਣ ਉਹ, ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨਾ ਕਾਂਗਰਸ ਪਾਰਟੀ ਦਾ। ਜੀ।
ਪੰਜਾਬ ਦੇ ਵੀ, ਸੈਂਟਰ ਦੇ ਵੀ। ਪੰਜਾਬ ਦੇ ਅਸੀਂ ਇਲੈਕਸ਼ਨ ਇੱਕ ਬੰਦਾ ਖੜਾ ਕਰ ਦੇਣਾ, ਇੱਕ ਬੰਦੇ ਨੂੰ ਇੰਚਾਰਜ ਦੇਣਾ ਵੀ ਇਹ ਤੁਹਾਡਾ ਪੰਜਾਬ ਦਾ ਸੀਐਮ ਹੋਊਗਾ, ਮੁੱਖ ਮੰਤਰੀ ਹੋਊਗਾ, ਉਹੀ ਚੋਣ ਲੜਾਊ ਸਾਰਿਆਂ ਨੂੰ। ਬਾਕੀ ਮੈਂ ਦੇਖੀ, ਬਾਕੀ ਮੈਂ ਕੱਲਾ ਜੱਟ ਹਾਂ, ਹੋਰ ਕੌਣ ਹੈ? ਐਵੇਂ ਤੁਰੇ ਫਿਰਦੇ ਆ ਤਾਂ ਉਹਨਾਂ ਦਾ ਕੀ ਤਾਲੁਕ ਹੈ? ਮੈਂ ਚੋਣ ਲੜਿਆ ਕਿ ਤਿੰਨ ਚੋਣਾਂ, ਤਿੰਨ ਵਾਰੀ ਐਮਐਲਏ ਬਣ ਗਿਆ, ਅੱਠ ਚੋਣਾਂ ਲੜ ਲਿਆ ਮੈਂ। ਬਜ਼ੁਰਗ ਨਾ ਹੋ ਗਿਆ ਮੈਂ, ਮੈਂ ਤਾਂ ਕੱਲ ਦਾ ਛੋਰ ਹਾਂ ਬਜ਼ੁਰਗੀ ਦਾ। ਗੱਲਬਾਤ ਨਹੀਂ, ਗੱਲਬਾਤ ਨੂੰ ਕਰੂੰਗਾ ਬਾਅਦ ਚੋਂ। ਹੁਣ ਅੱਜ ਸ਼ੁਰੂ ਕੀਤਾ ਕੰਮ, ਹੁਣ ਗੱਲਾਂ ਬਾਤਾਂ ਕਰਨ ਤੇ ਹੀ ਹੈ।
ਹਲਕਾ ਇੰਚਾਰਜ ਕਿਹਨੂੰ ਲਾਓਗੇ?
ਹੈਂ?
ਹਲਕਾ ਇੰਚਾਰਜ।
ਦਰਸ਼ਨ ਬਰਾੜ ਨੂੰ। ਹਾਂ, ਉਹ ਦੱਸ ਕੀ ਕਹਿਣਾ, ਕੀ ਪੁੱਛਿਆ ਚਾਹੁੰਦੇ?
ਧੰਨਵਾਦ।